ਜੀ। ਪੰਦਰਾਂ ਮਿੰਟ ਸਤਾਰਾਂ ਵਾਹ, ਸਤਾਰਾਂ ਮਿੰਟ ਕੁਸ਼ਤੀ ਚੱਲ ਚੁੱਕੀ ਹੈ ਮੇਰੇ ਵੀਰੋ, ਸਤਾਰਾਂ ਮਿੰਟ ਕੁਸ਼ਤੀ ਚੱਲ ਚੁੱਕੀ ਹੈ।
ਭਲਵਾਨੋ ਮਾਰੋ ਜ਼ੋਰ।
ਇਸ ਵੇਲੇ ਚੱਲਦੀ ਹੋਈ ਕੁਸ਼ਤੀ ਦੇ ਦਰਮਿਆਨ ਇਹਦਾ ਰਿਜ਼ਲਟ ਜ਼ਰੂਰ ਲਵਾਂਗੇ ਤੇ ਕਿਉਂਕਿ ਕੁਸ਼ਤੀ ਬੁਲਟ ਤੇ ਹੈ, ਇਹਦਾ ਰਿਜ਼ਲਟ ਜ਼ਰੂਰ ਲਵਾਂਗੇ, ਇਹਦਾ ਜਿਹੜਾ ਨਤੀਜਾ ਹੈ ਉਹ ਜ਼ਰੂਰ ਆਪਾਂ ਲਵਾਂਗੇ, ਇਹਦਾ ਜਿਹੜਾ ਫੈਸਲਾ ਉਹ ਜ਼ਰੂਰ ਲਵਾਂਗੇ।
ਵੀਹਾਂ ਮਿੰਟਾਂ ਦੇ ਵਿੱਚ ਕੁਸ਼ਤੀ ਨਹੀਂ ਹੁੰਦੀ ਤੇ ਆਪਾਂ ਦੋ ਵਾਰੀ ਪੁਆਇੰਟ ਲਵਾਂਗੇ, ਦੋਵਾਂ ਪੁਆਇੰਟਾਂ ਤੇ ਕੁਸ਼ਤੀ ਹੋਊਗੀ। ਤਾੜੀ ਮਾਰ ਦਿਓ ਇੱਕ ਵਾਰੀ। ਜੇ ਫੈਸਲਾ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਹੋ ਗਿਆ ਠੀਕ ਆ, ਨਹੀਂ ਫਿਰ ਦੋ ਪੁਆਇੰਟਾਂ ਤੇ ਕੁਸ਼ਤੀ ਹੋਊਗੀ। ਇਹ ਭਲਵਾਨੋ ਆਪਦਾ ਹਿਸਾਬ ਲਾ ਲਓ।
ਹੈਲੋ, ਤੁਹਾਨੂੰ ਕੋਈ ਦਾਦ ਮਾਰ ਦਿਓ ਯਾਰ, ਲੱਖਾਂ ਦੇ ਦਾਤੇ ਦਾ ਦਰਬਾਰ ਇੱਥੇ ਲੋਈ ਆ ਪੀਰਾਂ ਦੀ ਮਾਰ ਦੇ ਓ ਬੱਲੇ। ਇੱਥੇ ਜੋ ਮੰਗਿਆ ਸੋ ਮਿਲਦਾ। ਇੱਥੇ ਹੁਣੇ ਮੱਥਾ ਟਿਕਾ ਕੇ ਬਾਰਾਂ ਸਾਲ ਬਾਅਦ ਉਹਨਾਂ ਦੀ ਆਸ ਪੂਰੀ ਹੋਈ ਹੈ। ਇੱਥੇ ਇੱਥੇ ਏਦਾਂ ਹੀ ਹੁੰਦੀ ਹੈ ਵੀ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਉਹਦੀ ਆਸ ਪੂਰੀ ਹੁੰਦੀ ਹੈ। ਇਹ ਪੀਰਾਂ ਦਾ ਵਾਰ ਹੈ ਇੱਥੇ ਲੱਖਾਂ ਦਾ। ਵਾਹ, ਉਹਨੇ ਰਿਸਾ ਉਧਰਲੇ ਪਾਸੇ ਅਜੇ ਬਾਰ ਪੁਸ਼ਪਿੰਦਰ ਮਾਰ ਮਾਰ ਦਾ ਮੰਗਾ ਦਾਦੂ ਮਾਰੋ ਮਾੜਾ, ਕੁਸ਼ਤੀ ਨੂੰ ਗਰਮ ਕਰੋ, ਕਿਉਂਕਿ ਜਿਹਨਾਂ ਨੇ ਬੁੱਲਟ ਦੇਣਾ ਕੀ ਪਤਾ ਅਗਲੇ ਸਾਲ ਬਾਬਾ ਜੀ ਮਿਹਰ ਕਰਨ ਤੇ ਗੱਡੀਆਂ ਆ ਜਾਣ। ਇਹ ਕੋਈ ਦਾਤਾ ਜਾਣਦਾ, ਰੱਬ ਜਾਣਦਾ, ਪਰਮਾਤਮਾ ਜਾਣਦਾ। ਮਾੜਾ ਮੋਟਾ ਦਾਦੂ ਮਾਰੋ। ਵਾਹ, ਨਹੀਂ ਰੀਸਾ ਚੱਲਦੀ ਹੋਈ ਕੁਸ਼ਤੀ ਦੇ ਵਿੱਚ ਬਈ ਚੱਲਦੇ ਹੋਏ ਮੁਕਾਬਲੇ ਦੇ ਵਿੱਚ ਔਰ
ਹੈਲੋ ਲੈ ਵੀ ਮੰਗਿਆ, ਬਹੁਤ ਬਹੁਤ ਧੰਨਵਾਦ ਆ, ਬਹੁਤ ਤਕੜੀ ਕੁਸ਼ਤੀ ਆਵੇ। ਇੱਕ ਬੰਨੇ ਪੁਸ਼ਪਿੰਦਰ ਪਹਿਲਵਾਨ ਅਖਾੜਾ ਆਲਮਗੀਰ, ਅਜੇ ਪਹਿਲਵਾਨ ਬਰਨ। ਕਹਿੰਦਾ ਵੀ ਮੈਗੀਆਂ ਵਾਲੇ ਕਿੱਥੋਂ ਭਲਵਾਨ ਰੱਜਦੇ,
ਮਿੱਤਰੋ ਜਹਾਜ਼ਾਂ ਤੇ ਨਹੀਂ ਲੋੜੇ ਵੱਜਦੇ
ਕਦੇ ਨਾ ਪੜਾਕੂ ਮੋੜ ਅਰੇ ਡਿਗਰੀ,
ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ,
ਜਿਹੜੀ ਮਾਵਾਂ ਦੀ ਉਹ ਛਾਤੀ ਚੋਂ ਮਿਲਦੀ ਦਲੇਰੀ,
ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ,
ਤੇ ਪੈਕਟਾਂ ਦੇ ਦੁੱਧ ਕਿੱਥੋਂ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ, ਬਹੁਤ ਵਧੀਆ ਕੁਸ਼ਤੀ ਸਾਡੇ ਮੰਗਾ ਅਲੀਵਾਲ, ਮੇਰਾ ਵੱਡਾ ਵੀਰ ਆ, ਏਰੀਏ ਚ ਵਿਸ਼ੇਸ਼ ਤੌਰ ਤੇ ਵੱਡੇ ਸਰਦਾਰ ਨੇ ਮੰਗੇ ਭਰਾ, ਬਹੁਤ ਬਹੁਤ ਧੰਨਵਾਦ ਆ ਜੀ।
ਦਿੰਦੇ ਸੋਹਣਿਆ। ਹਾਂਜੀ ਬਿੰਦਾ ਜੀ।
ਹੈਲੋ, ਠੀਕ ਹੈ। ਹੈਲੋ ਬਈ, ਕਿੰਨਾ ਟਾਈਮ ਲੈਣਾ ਬਈ? ਆਹ ਕੁਸ਼ਤੀ ਪੁਆਇੰਟ ਤੇ ਹੈ ਬਈ। ਸਾਰੀ ਸੰਗਤ ਨੂੰ ਬੇਨਤੀ ਹੈ, ਕੁਸ਼ਤੀ ਪੁਆਇੰਟ ਤੇ ਹੈ, ਪੰਜ ਮਿੰਟ ਦਾ ਟਾਈਮ ਹੈ। ਆਪਾਂ ਦੇਖਦੇ ਜ਼ੋਰ ਬਹੁਤ ਲੱਗੇ, ਦੋਨੇ ਪਹਿਲਵਾਨ ਵੱਡੇ ਨੇ। ਜੇ ਬਾਬੇ ਲੱਖਾਂ ਦੇ ਦਾਤੇ ਦਾ ਸਮਝ ਲਓ, ਉਹਦੇ ਦਾਤੇ ਦੀ ਛਿੰਝ ਆਪਾਂ ਸੰਪੂਰਨ ਤਾਂ ਕਿਸੇ ਤਰੀਕੇ ਨਾਲ ਕਰਨੀ। ਤਾੜੀ ਮਾਰੋ ਇੱਕ ਵਾਰੀ ਫਿਰ ਸਾਰੇ ਫੈਸਲਾ ਤੇ ਕੋਈ ਜਾਈਏ। ਠੀਕ ਹੈ ਬਈ, ਦੋਨੇ ਪਹਿਲਵਾਨ ਨੋਟ ਕਰ ਲਓ। ਖੁਸ਼ਪਿੰਦਰ, ਇੱਧਰ ਕਿਸੇ ਨੇ ਕੈਚ ਨਹੀਂ ਕੈਚ ਨਹੀਂ ਫੜਨਾ। ਹਾਂ, ਕੈਚ ਕਿਸੇ ਮੱਲੇ ਨਹੀਂ ਫੜਨਾ।
ਇੱਕ ਵਾਰੀ ਆਪਾਂ ਇੱਥੇ ਵੀ ਗਏ ਹਾਂ ਖਾਸੀ ਕਲਾਂ ਦੇ ਕੋਲ ਜੀ, ਇੱਧਰ ਝੁੱਗੀ ਬਣੀ ਹੋਈ ਜਗ੍ਹਾ ਵੀ ਕਿੱਡੀ ਵਧੀਆ ਹੈਗੀ ਸੀ।
ਜੇ ਬਾਹਰ ਗਏ ਖਾੜੇ ਤੋਂ ਭੱਜੇ ਬਾਹਰਲੀ ਤੇ ਉਹਦਾ ਵੀ ਫੈਸਲਾ ਜ਼ਰੂਰ ਲਵਾਂਗੇ।
ਜੰਗਲ ਦੇ ਹੁਣ ਦਾ
ਠੀਕ ਹੈ, ਉਹ ਵੀ ਪੁਆਇੰਟ ਉਹਨੂੰ ਦਿੱਤਾ ਜਾਊਗਾ, ਇਹ ਨੋਟ ਕਰ ਲਓ। ਜੇ ਕੋਈ ਬੰਦੇ 'ਚ ਗਿਆ ਇੱਧਰ ਸਾਈਡ ਪਰਲੇ ਪਾਸੇ, ਠੀਕ ਹੈ, ਬਾਹਰ ਨਹੀਂ ਭੱਜਣਾ, ਕੁਸ਼ਤੀ ਲੜਨੀ, ਉਹ ਵੀ ਪੁਆਇੰਟ ਉਹਨੂੰ ਦਿੱਤਾ ਜਾਣਾ, ਇਹ ਨੋਟ ਕਰ ਲਓ।
ਉਹ ਇੱਥੇ ਜੀ ਕਿਤੇ ਖਾਸੀ ਕਲਾਂ ਦੇ ਐ ਨੂੰ ਗਏ ਹਾਂ ਤੇ ਬਾਬੇ ਨੇ ਬਣਾਇਆ ਹੋਇਆ ਨਿੱਕਾ ਜਿਹਾ ਗੁਰਦੁਆਰਾ ਜਿਹਾ, ਝੁੱਪੜੀ ਜਿਹੀ ਤੇ ਮੱਥੇ ਟੇਕ ਕੇ ਆਏ।
ਜਿਹੜਾ ਬਾਹਰਲੀ ਸਾਈਡ ਤੇ ਭੱਜੂਗਾ ਉਹਨੂੰ ਦੂਜੇ ਨੂੰ ਜਿੱਤ ਦਊਗਾ।
ਥੱਲੇ ਨੂੰ ਜਾ ਕੇ ਫਿਰ ਉੱਤੇ ਆਏ। ਚੇਤਾ ਕਰ ਮੈਨੂੰ ਮੁੜ ਕੇ ਇੱਕ ਮਿੰਟ ਚੇਤਾ ਕਰਕੇ ਦੇਖਾਂ ਤੂੰ ਹੁਣ ਮੈਂ ਕੌਣ ਮੈਂ ਹੈਗਾ ਦੋ ਹੀ ਜਦੋਂ ਸੂਈ ਛੱਡ ਦਿੱਤੀ ਹੋਵੇ।
ਬਈ ਮਾਰੋ ਤਾੜੀਆਂ ਬਿੰਦ ਕਰੋ ਫਿਰ ਸਮਾਂ ਨੋਟ। ਕੁਸ਼ਤੀ ਦਾ ਫੈਸਲਾ ਲਈਏ ਕੋਈ ਨਾ ਕੋਈ।
ਲੈ ਵੀ ਮੰਗਾ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਸ਼ੁਰੂ ਆ। ਉਹਦੇ ਬਿੰਦਾ ਪਹਿਲਵਾਨ ਜੀ ਬਿਸ਼ਨਪੁਰ ਵੱਡੇ ਮੱਲ ਹੋਏ ਨੇ ਖਾੜੇ ਪਾਸੇ, ਵੱਡੀਆਂ ਜ਼ਿੰਮੇਵਾਰੀਆਂ। ਮੰਗਿਆ ਆ ਜਾ ਉੱਥੇ, ਕਹਿੰਦਾ ਬਾਪੂ ਪੂਰੀ ਮੱਝ ਲਿਆਵੇ,
ਵੀਹ ਦਾ ਪੁੱਤ ਤੇਰੀ ਨਾ ਜਾਵੇ,
ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ।
ਪਤਾ ਨਹੀਂ ਧੱਕੇ
ਜੇ ਪੁੱਤ ਨੂੰ ਭਲਵਾਨ ਬਣਾਉਣਾ ਸੰਧੂਆ, ਰੋੜੇ ਪੈਣਾ, ਰੋੜੇ ਪੈਣਾ।
ਉਹ ਕਰਤਾ ਬਈ ਉਹ ਕਰਤਾ ਬਈ।
ਆਦਰ ਕੁਸ਼ਤੀ ਪੁਆਇੰਟ ਤੇ ਸ਼ੁਰੂਆਤ ਹੋ ਚੁੱਕੀ ਹੈ। ਇਸ ਵੇਲੇ ਵੱਡੇ ਮੱਲ ਨੇ ਵੱਡੀ ਕੁਸ਼ਤੀ।
ਬਹੁਤ ਵਧੀਆ ਮੁਕਾਬਲਾ ਚੱਲਦਾ ਪਿਆ ਖੇਡ ਦੇ ਮੈਦਾਨ 'ਚ, ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼।
ਮੰਗੀ, ਇੱਕ ਮਿੰਟ ਯਾਰ। ਭਲਵਾਨ ਜੀ, ਵੱਡੀ ਕੁਸ਼ਤੀ ਹੈ, ਮੈਂ ਵਾਰ-ਵਾਰ ਬੇਨਤੀ ਕਰਦਾ, ਥੋੜੀ ਗਰਮ ਕੁਸ਼ਤੀ ਦਿਖਾ ਦਿਓ ਯਾਰ। ਇਹ ਕਮੇਟੀਆਂ ਬੈਠੀਆਂ ਜਿਨ੍ਹਾਂ ਨੇ ਆ ਸਾਡੇ ਇਲਾਕੇ ਦੀਆਂ, ਇੱਥੇ ਚਿੰਜਾਂ ਬਹੁਤ ਪੈਂਦੀਆਂ ਨੇ, ਐਡਵਾਂਸ ਆਈਆਂ ਦੇ ਦੇਣੀਆਂ। ਮੇਰਾ ਭਰਾ ਡਿਫੈਂਸ ਵੱਲੋਂ ਆਪਣਾ ਆਪਣਾ ਪਿੰਡ ਦਾ ਮੇਲਾ ਹੈ, ਮਾੜਾ ਦਾ ਮਾਰੋ ਥੋੜਾ ਜਿਹਾ। ਹਾਂਜੀ,
ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ 'ਚ, ਕੁਸ਼ਤੀ ਪੈਰ ਦੇ ਆਧਾਰ ਤੇ ਆਵੇ। ਕਹਿੰਦਾ ਜੇ ਤੂੰ ਚਾਹੁੰਦਾ ਏ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇ ਤੂੰ ਇੱਕੋ ਵਾਰੀ ਪੌੜੀਆਂ ਨਹੀਂ ਚੜ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਆਜੋ ਮੰਗਾ
ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ। ਮੇਰੇ ਵੀਰੋ, ਇਧਰਲੇ ਪਾਸੇ ਕੁੰਡੀਆਂ ਦੇ ਸਿੰਘ ਵਸੇ, ਇਮਾਨਦਾਰੀ ਨਾਲ ਮਿਲਦੀ ਪਾਲੀ ਦੁਨੀਆ ਤੇ ਵਧੀ ਲੁੱਟ ਲੋਕੋ, ਗਜਨੀ ਕੱਟ ਪਾਉਂਦੇ ਛੱਡ ਕੇ ਪੱਗਾਂ ਨੂੰ, ਔਰਤਾਂ ਦਿੱਤੀਆਂ ਚੁੰਨੀਆਂ ਸੁੱਟ ਲੋਕੋ, ਧੀਆਂ ਦਾ ਕਤਲ ਕਰਨ ਮਾਪੇ ਤੇ ਨਸ਼ਿਆਂ ਦੇ ਖਾ ਲਏ ਪੁੱਤ ਲੋਕੋ, ਧੀਆਂ ਦਾ ਕਤਲ ਕਰਨ ਮਾਪੇ ਤੇ
ਨਸ਼ਿਆਂ ਨੇ ਖਾਏ ਪੁੱਤ ਲੋਕੋ। ਬਹੁਤ ਵਧੀਆ ਕੁਸ਼ਤੀ। ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਹੀ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇ ਤੂੰ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ
ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ। ਇਲਾਕੇ ਵਿੱਚ ਪਾਇਆ ਯਾਰ ਵੈਰ ਮਾਰਦਾ, ਪਿੰਡਾਂ ਵਾਲਿਆਂ ਨੂੰ ਚੰਡੀਗੜ੍ਹ ਸ਼ਹਿਰ ਮਾਰਦਾ, ਪਾੜਿਆਂ ਨੂੰ ਟਿਊਸ਼ਨ ਦਾ ਟਾਈਮ ਮਾਰਦਾ, ਫੋਕਰੇ ਬੰਦੇ ਹੋਇਆ ਵਹਿਮ ਮਰਦਾ, ਐਵੇਂ ਫੋਕਰੇ ਦੀ ਜਨਤਾ ਦੇ ਵਿੱਚ ਗਿਰੀ ਨਾ। ਮੁੰਡਾ ਹਾਈਵੇ ਸਟੈਂਡ ਰੱਖਦਾ, ਤੌਰ ਤੇ ਕਿ ਕਈਆਂ ਦਾ ਬਲੱਡ ਕੱਟਦਾ ਤੇ ਕਈਆਂ ਦੀ ਚੀਕ ਨਿਕਲੇ, ਤੌਰ ਵੇਖ ਕੇ ਕਈਆਂ ਦਾ ਬਲੱਡ ਕੱਟਦਾ।
ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼, ਬੱਲੇ ਮੰਗੇ ਭਰਾ, ਬਹੁਤ ਬਹੁਤ ਧੰਨਵਾਦ ਤੇਰਾ। ਕਹਿੰਦਾ ਰਹਿੰਦੀ ਦੁਨੀਆ ਫੇਰ ਸਲਾਮਾਂ ਫੇਰ ਕਰਦੀ, ਹੁੰਦਾ ਜਿਹਦੇ ਸਰੀਰਾਂ ਵਿੱਚ ਜ਼ੋਰ ਵੀ, ਉਂਝ ਪੈਸੇ ਤੇ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਤੇ ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਮਹਾਰਾਜ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਕਹਿੰਦੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਆਜੋ ਮੰਗਾ ਜੀ ਉੱਥੇ ਹੀ।
ਟੀਕੇ ਲਾ ਕੇ ਕਦੇ ਨਹੀਂ ਦਲੇਰੀ ਆਉਂਦੀ ਹੈ ਕਿ ਜਿਨ੍ਹਾਂ ਦੇ ਗੁਰੂ ਹੋ ਟੱਪੇ, ਚੇਲੇ ਜੱਜ ਛੜੱਪੇ, ਦੇਸੀ ਘਿਓ ਦੇ ਵਰਗੀ ਇਹ ਮਾਰ ਹੁੰਦੀ ਚੰਗੇ ਉਸਤਾਦ ਝੰਡੇ ਦੀ। ਉਹ ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ। ਉਹ ਦੇਸੀ ਘਿਓ ਦੇ ਵਰਗੀ ਇਹ ਮਾਰ ਹੁੰਦੀ ਚੰਗੇ ਉਸਤਾਦ ਝੰਡੇ ਦੀ, ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ।
ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼ ਵੀ, ਬਹੁਤ ਤਗੜੀਆਂ ਦੇ ਨਾਲ ਪਾਲਣ ਪੁੱਤ ਨੂੰ ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡੇ ਜੋ ਉਸਤਾਦ ਕਿਸੇ ਦਾ ਵਕਤ ਪਾਵੇ ਤਾਂ ਪਾਵੇ।
ਯਾਰ ਏਦਾਂ ਨਹੀਂ ਮੇਰਾ ਭਰਾ, ਆਪਾਂ ਨੈਸ਼ਨਲ ਤੇ ਆ, ਤਿੰਨ ਲੱਖ ਰੁਪਏ ਦੀ ਕੁਸ਼ਤੀ ਆ। ਭਲਵਾਨ ਜੀ, ਕੋਈ ਕਿਰਪਾ ਕਰਕੇ ਦਾ ਮਾਰ ਦਿਓ, ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਅਸੀਂ। ਸਾਹਮਣੇ ਕੁਸ਼ਤੀ ਚੱਲਦੀ ਹੋਈ, ਕੌਣ ਪੁਆਇੰਟ ਬਣਾਊਗਾ? ਇਹ ਜੀਦਾਰੀ ਦੀ ਗੱਲ ਹੈ, ਇਹ ਜੀਦਾਰੀ ਦੀ ਕੁਸ਼ਤੀ। ਕੁਸ਼ਤੀ ਹੱਲੇ ਦੀ, ਉਹ ਚਾ ਥੱਲੇ ਦੀ ਕੁਸ਼ਤੀ ਹੱਲੇ ਦੀ, ਚਾ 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 ਅਜੇ ਬਾਰਨ ਜੇਤੂ ਅੱਜ ਦਾ ਦੋ ਹਜ਼ਾਰ ਪੱਚੀ ਦਾ ਸਟਾਰ ਮੱਲ ਦੋ ਹਜ਼ਾਰ ਇੱਕੀ ਦਾ ਚੱਕ ਚੇਲੇ ਦੀ ਧਰਤੀ ਤੇ ਦੂਜੇ ਵਾਰੀ ਹਾਸਲ ਪ੍ਰਾਪਤ, ਜਿੱਤ ਪ੍ਰਾਪਤ, ਬੁਲਟ ਦਾ ਜੇਤੂ, ਘੜੀ ਦਾ ਜੇਤੂ, ਨੋਟਾਂ ਦੇ ਹਾਰ ਦਾ ਜੇਤੂ, ਗੁਰਜ ਦਾ ਜੇਤੂ। ਉਧਰਲੇ ਪਾਸੇ ਪਿੰਦੀ ਯੂਕੇ ਤੇ ਨਾਲ ਮੇਰਾ ਵੀਰ ਤੀਰਥ ਪੁਰਤਗਾਲ, ਉਹਨੇ ਮੁਬਾਰਕਾਂ ਵਧੀਆ ਕਰਦੀ ਹੈ। ਨਾਲ ਕਿਤੇ ਵੱਡੇ ਵਾਲ ਸਮਾਨ ਹੋਣਗੇ ਅੰਨਾ ਵੀਰ, ਸਾਰੇ ਭਰਾਵਾਂ ਦਾ ਬਹੁਤ ਧੰਨਵਾਦ। ਬਈ ਸਾਰੇ ਜੇ ਛਿੰਝ ਢੋਲੀ ਬਈ, ਜੇ ਛਿੰਝ ਵਧੀਆ ਲੱਗੀ, ਇੱਕ ਵਾਰ ਆਪਣੇ ਜੀਆਂ ਦੇ ਪਰਿਵਾਰ ਦੇ ਵਾਸਤੇ ਜੈਕਾਰਾ ਜ਼ਰੂਰ ਬੋਲ ਕੇ ਜਾਇਓ। ਜੇਕਰ ਲੱਖਾਂ ਦਾ ਦੇਣਾ ਬੋਲੇ ਸੋ।